ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੋਦੀ ਲਾਣੇ ਨੇ ਜਿਵੇਂ ਇਸ਼ਤਿਹਾਰਬਾਜ਼ੀ ਕਰਕੇ, ਪੋਸਟਰਬਾਜ਼ੀ ਕਰਕੇ, ਪੋਸਟਰਾਂ ਦੇ ਮਗਰ ਪਾਪ ਲੁਕਾਉਣ ਦੀ ਕੋਸ਼ਿਸ਼ ਕਰ ਰਹੇ ਆ। ਜਿਵੇਂ 700 ਤੋਂ ਉੱਪਰ ਕਿਸਾਨ ਜਿਹੜੇ ਉਹ ਦਿੱਲੀ ਅੰਦੋਲਨ ਵਿੱਚ ਸ਼ਹੀਦ ਹੋਏ ਸੀਗੇ, 200 ਤੋਂ ਵੱਧ ਇੱਥੇ ਜ਼ਖਮੀ ਹੋਏ ਤੇ ਸ਼ੁਭਕਰਨ ਦੀ ਸਿੱਧੀ ਗੋਲੀ ਮਾਰ ਕੇ ਹੱਤਿਆ ਕਰਕੇ ਉਹਦੇ ਖੂਨ ਦੇ ਨਾਲ ਵੀ ਹੱਥ ਰੰਗੇ ਆ। ਲਖੀਮਪੁਰ ਖੀਰੀ ਕਾਂਡ ਦੇ ਵਿੱਚ ਸਾਡੇ ਚਾਰ ਕਿਸਾਨਾਂ ਦੇ, ਇੱਕ ਪੱਤਰਕਾਰ ਦੇ ਖੂਨ ਨਾਲ ਹੱਥ ਰੰਗੇ। ਮਹਿਲਾਵਾਂ ਨੂੰ, ਜਿਹੜੀਆਂ ਸਾਡੀਆਂ ਪਹਿਲਵਾਨ ਸਨ, ਉਹਨਾਂ ਦੇ ਅੰਦੋਲਨ ਤੇ ਤਸ਼ੱਦਦ ਕਰਕੇ ਉਹਨਾਂ ਨੂੰ ਨਿਆਂ ਕੋਈ ਨਹੀਂ ਦਿੱਤਾ। ਮਣੀਪੁਰ ਦੇ ਵਿੱਚ ਮਾਵਾਂ ਭੈਣਾਂ ਨੂੰ ਨਿਰਵਸਤਰ ਕਰਕੇ ਘੁਮਾਇਆ ਗਿਆ ਔਰ ਸੈਂਕੜੇ ਉੱਥੇ ਅਗਨ ਭੇਟ ਕੀਤੇ ਗਏ, ਸੈਂਕੜੇ ਦਾ ਨੁਕਸਾਨ ਕੀਤਾ। ਔਰ ਅੱਜ ਵੀ ਆਪਣੇ ਆਪ ਨੂੰ ਇਸ਼ਤਿਹਾਰਬਾਜ਼ੀ ਕਰਕੇ ਪਾਕ ਪਵਿੱਤਰ ਦੱਸਣ ਦੀ ਜਿਹੜੀ ਕੋਸ਼ਿਸ਼ ਕਰ ਰਹੇ ਆ, ਨੈਸ਼ਨਲ ਮੀਡੀਆ ਜਿਹੜਾ ਸਾਥ ਦੇ ਰਿਹਾ ਵਾ, ਅਸੀਂ ਕਹਿਣਾ ਚਾਹੁੰਦੇ ਹਾਂ ਭਾਰਤੀ ਲੋਕ ਜਿਹੜੇ ਆ ਉਹ ਇੰਨੇ ਸੁੱਤੇ ਨਹੀਂ ਗੇ। ਇਸ ਟਾਈਮ ਤੇ ਜਿਹੜਾ ਵੋਟਾਂ ਦਾ ਦੌਰ ਚੱਲ ਰਿਹਾ ਵਾ, ਇਹਨਾਂ ਦਿਨਾਂ ਦੇ ਵਿੱਚ ਪੂਰੀ ਤਰ੍ਹਾਂ ਯਾਦ ਕਰਾ ਦੇਣਗੇ ਵੀ ਪੋਸਟਰਾਂ ਦੇ ਪਿੱਛੇ ਕਦੀ ਪਾਪ ਨਹੀਂ ਛੁਪਦੇ। ਜਿਹੜੀ ਵੀ ਸਿਆਸੀ ਧਿਰ ਲੋਕਾਂ ਨਾਲ ਧੱਕਾ ਕਰਕੇ ਪੋਸਟਰਾਂ ਪਿੱਛੇ ਪਾਪ ਛੁਪਾਊਗੀ, ਉਹਦੇ ਪਾਪ ਲੋਕ ਨੰਗੇ ਕਰਕੇ ਰਹਿਣਗੇ। ਧੰਨਵਾਦ।